ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ। ਲਓ ਜੀ, ਆ ਗਏ ਤੇ ਬਈ ਇੱਧਰ ਖੇਤਾਂ 'ਚ ਲਾਗਾਂ ਲੂਗਾਂ ਵੱਢੀਏ ਮਹਾਂ। ਬਾਕੀ ਦੋ ਕਿੱਲੇ ਦੀਆਂ ਦੋ ਕਿੱਲਿਆਂ ਦੀ ਆਪਾਂ ਰਾਤ ਵੱਢ ਗਏ ਤੇ ਸੰਝ। ਤੇ ਇੱਧਰ ਮਿਲੋ ਨਰੈਣ ਨੂੰ। ਨਰੈਣ,
ਸਤਿ ਸ੍ਰੀ ਅਕਾਲ।
ਇਸ ਤਰ੍ਹਾਂ ਹੋਏ ਕਰਾ ਸਤਿ ਸ੍ਰੀ ਅਕਾਲ ਚੁੱਤੜ ਉਰਾਂ ਨੂੰ ਸਤਿ ਸ੍ਰੀ ਅਕਾਲ। ਹੈਂ ਓ ਸਤਿ ਸ੍ਰੀ ਅਕਾਲ ਇਸ ਤਰ੍ਹਾਂ ਕਰੇ ਕਰਦੇ।
ਸਤਿ ਸ੍ਰੀ ਅਕਾਲ ਜੀ।
ਫੇਰ
ਸਤਿ ਸ੍ਰੀ ਅਕਾਲ ਜੀ।
ਹਾਂ, ਇਹ ਰਣਜੀਤ ਪਹੁੰਚ ਗਏ ਬਈ। ਇਹ ਦੋ ਦਿਨ ਹੋ ਗਏ ਸਾਧਾਂ ਪਰ ਬੈਠੇ ਤੇ। ਰਾਤ ਆਏ ਨੌ ਵਜੇ, ਸਾਢੇ ਨੌ ਵਜੇ। ਨਰਾਇਣ ਆਏ ਨਾ ਕਰ ਇਹਨੂੰ ਸਹੀ ਸਹੀ। ਹਾਂ,
ਜੋ ਪਤਲਾ ਪਤਲਾ
ਦੋ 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 ਪੇਡੇ ਵੱਢ।
ਸਾਈਡ ਵਾਲੇ
ਰੁਕ ਜਾ ਰੁਕ ਜਾ, ਮੈਂ ਦੱਸਦਾ ਤੈਨੂੰ।
ਲਾਈਏ।
ਰੁਕ ਜਾ ਵਿੱਚ ਇਹਨਾਂ ਨੂੰ ਆਏ ਮੋੜੂ ਜਾ ਥੱਲੇ ਥੱਲੇ ਨਾਲ ਲੱਗੀਆਂ ਪਈਆਂ ਫਿਰ ਐ ਕਿਸ ਤਰ੍ਹਾਂ ਹੋ ਜਾਣਾ। ਹਾਂ, ਇੱਕਣਾ ਮੋੜ ਦੇ ਵਿੱਚ ਆ ਹੋਈ ਜਾਂਦਾ। ਦੋ ਦੋ ਪੇਡੇ ਵੱਢ, ਬਾਕੀ ਪੇਡੇ ਐ ਮੋੜ ਹੋ ਜਾਂਦੇ ਤੇ ਇਸ ਤਰ੍ਹਾਂ। ਦੇਖ ਨਾ, ਉਹ ਇੱਧਰ ਦੇਖ, ਇਹ ਟਾਈ ਕਰਾਂ ਇੱਧਰ। ਆਏ ਦੋ ਦੋ ਪੇਡੇ।
ਸਾਈਡ।
ਹਾਂ, ਇੱਕੋ ਐਸੇ ਹਟਾ ਦੇ ਇੱਧਰ।
ਠੀਕ ਹੈ,
ਹੂੰ।
ਇਸੀ ਚ ਜ਼ਿਆਦਾ ਕੰਮ ਇੱਕ ਇਹਦੇ ਚ ਲੱਗਾ ਬਸ ਇੱਕੋ ਹੋਰ ਲੱਗ ਰਿਹਾ ਇੱਕ ਕਿੱਲਾ, ਦੋ ਦੋ ਪੇਡੇ ਵੱਢੀ ਜਾ। ਦੇਖੋ ਜੀ, ਜਿੱਥੇ ਨੂੰ ਖੜੀ ਹੈ ਅੰਦਰ ਨੂੰ ਪੈਰਾਂ ਗੱਲ ਦੱਬ ਦਿੰਨੇ ਬਾਈ, ਤੇ ਬਾਕੀ ਦੋ ਦੋ ਬੂਟੇ ਵੱਢੀ ਜਾਂਦੇ। ਐਂ ਕੰਮ ਲੋਟ ਰਹੂਗਾ, ਫਿਰ ਬਾਅਦ ਚ ਬਰਾਨੀ ਨਹੀਂ ਪਊਗੀ ਬਾਈ। ਨਹੀਂ ਜਿਸ ਤਰ੍ਹਾਂ ਮਸ਼ੀਨ ਚੱਲਦੀ ਹੈ ਫਿਰ ਥੱਬੇ ਫਿਰ ਫਾਂਟ ਦੂਰ ਚਲੇ ਜਾਂਦੀ ਹੈ, ਫਿਰ ਵੱਢ ਨਹੀਂ ਹੁੰਦੇ ਗੱਲ ਦੀ ਗੱਲ। ਤਾਂ ਇਸ ਤਰ੍ਹਾਂ ਪਹਿਲਾਂ ਹੀ ਕੰਮ ਲੋਟ ਕਰਿਆ ਵਾ ਆਪਣਾ, ਬਹੁਤ ਵਧੀਆ ਰਹਿੰਦਾ, ਫਿਰ ਬੰਦੇ ਨੂੰ ਟੈਨਸ਼ਨ ਨਹੀਂ। ਬਸ ਫਿਰ ਦਾਣੇ ਪਵਾਈ ਜਾਓ ਬਾ, ਇੱਕ ਜਣਾ ਦਾਤੀ ਲੈ ਕੇ ਪਿੱਛੇ ਫਿਰੀ ਜਾਓ ਮਸ਼ੀਨ ਦੇ ਗੈਲ ਗੈਲ, ਕਿਤੇ ਕੋਈ ਡੱਕਾ ਬੱਲ ਬੂਟਾ ਕੋਈ ਜਿੱਥੇ ਨੂੰ ਨੀਲ ਗਾਂ ਲੰਗੀ ਵੀ ਹੈ ਉੱਥੇ ਦੇ ਚੱਕ ਆਪਣਾ ਗੇਰ ਦੋ, ਸੌਖਾ ਰਹਿੰਦਾ ਕੰਮ ਫਿਰ। ਅੱਜ ਆਪਾਂ ਨੇ ਸਵਾਰ ਦੇਣੀ ਹੋ ਰਿਹਾ, ਦੋ ਘੰਟੇ ਦਾ ਕੰਮ ਹੈ ਜੀ, ਕਰ ਦੇਣਾ ਕੰਮ ਲੋਟ। ਤੇ ਬਾਕੀ ਮਸ਼ੀਨ ਵੀ ਪੜੋਸੀਆਂ ਪਾਣੀ ਦੀ ਅੱਜ ਉਹਨਾਂ ਦਾ ਮੈਨੂੰ ਲੱਗਦਾ ਨਹੀਂ ਦੁਪਹਿਰੇ ਤੋਂ ਪੂਰੇ ਦੇ ਬਾਅਦ ਆਊਗੀ। ਦੇਖੋ ਮੈਂ ਪਹਿਲਾਂ ਸਾਰੀਆਂ ਟੱਕੀਆਂ ਖੜੀਆਂ ਤੀਆਂ, ਇਹ ਵਿੱਚ ਸਾਰੀਆਂ ਗਿਰ ਗਈਆਂ, ਸਿਰਫ ਪਰਲੀ ਲਾਗ ਤੀ ਗਿਰੀ ਵੀ ਪਹਿਲਾਂ ਮੀਂਹ 'ਚ।
ਉਹ ਵੀ ਨਹੀਂ ਆਏ ਤੇ ਪਹਿਲਾਂ ਵੀ ਤਾਂ।
ਆਹੋ ਮੀਂਹ ਵਿੱਚ ਘੱਟੇ ਦੀ ਪਹਿਲਾਂ ਪਰਾਂ ਵੀ ਬੱਲ ਦਾ ਜ਼ੋਰ ਹੋ ਜਾਂਦਾ ਕੁਛ ਥੱਲੇ ਤੇ ਜੜ ਜਿਤਨਾ ਚਿੱਟੀ ਤੋਤੀ ਜੀ ਆ ਕੰਮ ਖਰਾਬ ਕਰਦੀ ਹੈ ਨਾ, ਰਸ ਚੂਸ ਲੈਂਦੀ ਹੈ, ਜਾਨ ਨਹੀਂ ਰਹਿੰਦੀ ਫਿਰ ਨਾਲੀ 'ਚ, ਤਾਂ ਕਰਕੇ ਗਿਰਨ ਲੱਗ ਜਾਂਦੀ ਫਿਰ। ਬਾਕੀ ਪੱਕ ਵੀ ਗਈ ਹੁਣ ਐਨ ਬਾਈ, ਗਿਰਨੀ ਤਾਂ ਹੈ ਹੀ ਹੈ। ਲਓ ਜੀ ਦੇਖੋ, ਜਿਹੜੀ ਪੁੱਠੇ ਪਾਸੇ ਨੂੰ ਗਿਰੀ ਵੀ ਦੀ ਬਈ ਆਪਾਂ ਨੇ ਸਾਰੀ ਚੱਕਤੀ ਦਾਤੀ ਗੱਲ ਵੱਢ ਵੱਢ ਕੇ ਉੱਪਰ ਗੇਰਤੀ ਕਿ ਪਰਾਂ ਤੇ ਮਸ਼ੀਨ ਆਊਗੀ ਉਹਨਾਂ ਨੂੰ ਬਈ। ਜਿਹੜੀ ਪਰਾਂ ਨੂੰ ਇਹ ਗਿਰੀ ਵੀ ਹੈ ਨਾ, ਉਹ ਚੱਕ ਨਹੀਂ ਹੁੰਦੀ ਮਸ਼ੀਨ ਪਾਸ ਵਾਰ ਕੇ ਫਿਰ ਰਹਿ ਜਾਂਦੀ ਹੈ ਥੱਲੇ। ਤਾਂ ਇਸ ਕਰਕੇ ਆਪਾਂ ਨੇ ਜਿਹੜੀ ਪਰਾਂ ਨੂੰ ਦੀ ਗਿਰੀ ਵੀ ਸਾਰੀ ਵੱਢ ਕੇ ਆਹ ਟੱਕੀ ਜਿਸ ਤਰ੍ਹਾਂ ਪਰਾਂ ਨੂੰ ਤੀ ਚੱਕ ਕੇ ਸਾਰੀ ਇੱਧਰ ਵਢਵਾ ਕੇ ਗੇਰਤੀ, ਤਾਂ ਨੁਕਸਾਨ ਘੱਟ ਹੁੰਦਾ ਫਿਰ। ਹੁਣ ਆਪਾਂ ਕੋਲ ਟਾਈਮ ਹੈ ਆ, ਐਨ ਸਵਾਰ ਲੈਣੀ ਆਪਾਂ ਨੇ ਲਾਗਾਂ ਦੇਖ ਕੇ। ਇਸੀ ਵਿੱਚ ਹੈ, ਬਾਕੀ ਜ਼ਿਆਦਾ ਤੁਹਾਡੇ ਵਿੱਚ ਵੜਤੀਆਂ ਇਹਦੀਆਂ। ਆ ਰਹਿ ਗਿਆ ਖੁੰਝਾ ਜਿਹਾ ਬਈ ਥੋੜ੍ਹਾ ਜਿਹਾ, ਬਾਕੀ ਉਹ ਰਹਿ ਗਈ ਛੋਟੇ ਲੋਟ ਦੀ ਵੱਟ, ਤੇ ਇੱਕ ਆ ਰਹਿ ਗਿਆ ਖੁੰਝਾ ਜਿਹਾ ਥੋੜ੍ਹਾ ਜਿਹਾ ਗਿਰਿਆ ਵਾ, ਅੱਗੇ ਤਾਂ ਖੜੀ ਹੋ ਹੈ। ਤੇ ਇੱਕ ਕਿੱਲਾ ਉਹ ਪਰਾਂ ਕੋ ਹੋਰ ਲਾ ਗਿਆ, ਉਹਦੇ ਵਿੱਚ ਵੀ ਹੈ ਟੱਕੀਆਂ ਜਿਹੀਆਂ ਇਸ ਤਰ੍ਹਾਂ ਗਿਰੀਆਂ ਵੀਆਂ, ਉਹਨੂੰ ਵੀ ਸਵਾਰੂੰਗੇ, ਸਵਾਰ ਕੇ ਦੇਖੂ ਦੇਖੂਗੇ ਐਨ ਲੋਟ ਕਰ ਦੇਣਾ ਉਹ ਵੀ ਆਪਾਂ ਨੇ।
ਐਨ ਟੈਨਸ਼ਨ ਫਰੀ ਹੋ ਜਾਂਦਾ ਬਸ ਬੰਦਾ ਫਿਰ। ਨਹੀਂ ਐ ਨਾ ਵਿੱਚ ਇੰਨੀਆਂ ਵਿੱਚ ਥੱਲੇ ਬੂਟੇ ਨਾਲ ਵੱਲਾਂ ਬਹੁਤ ਰਹਿਣੀਆਂ ਦੀਆਂ ਬਈ। ਕਈ ਜਗ੍ਹਾ ਤਾਂ ਥੱਲੇ ਧਰਤੀ ਨੂੰ ਲੱਗੀ ਵੀ ਹੈ, ਜਿੱਥੇ ਨੂੰ ਨੀਲ ਗਾਇਆਂ ਲੰਘ ਜਾਂਦੀਆਂ, ਉਹ ਦੇਖ ਕੇ ਬੰਦਾ ਹੁਣ ਸਵਾਰ ਕਾ ਸਵਾਰ ਲੈਂਦਾ। ਨਹੀਂ ਵੀ ਜਿੱਥੇ ਨੀਲ ਗਾਂ ਲੰਘ ਗਈ, ਉਹਦਾ ਥੱਲੇ ਧਰਤੀ ਨੂੰ ਲੱਗਿਆ ਵਾ ਬੂਟਾ, ਮਸ਼ੀਨ ਵੀ ਕਿੱਥੇ ਤੱਕ ਚੱਕੂਗੀ ਬਾਈ। ਹੁਣ ਆਹ ਦੇਖੋ ਉਹਨਾਂ ਨੂੰ ਗਿਰੀ ਵੀ ਹੈ ਇੱਧਰ ਤੇ ਮਸ਼ੀਨ ਨੂੰ ਔਖਾ ਚੱਕਣਾ। ਚੱਲਾ ਤਾਂ ਫਿਰ ਵੀ ਉੱਪਰ ਹੈ, ਪਰ ਆਪਾਂ ਨਾਲ ਲਾਗ ਲਾਗ ਵੱਢ ਕੇ ਉੱਪਰ ਹੀ ਗੇਰ ਦੇਣੀ ਇੱਧਰ ਨੂੰ। ਇੱਧਰ ਤੇ ਆਹ ਦੇਖੋ ਪਰਾਂ ਨੂੰ ਐ ਗਿਰੀ ਵੀ। ਤਾਂ ਇਸ ਤਰ੍ਹਾਂ ਕਰਕੇ ਆਪਾਂ ਨੇ ਐਨ ਤਰੀਕੇ ਸਿਰ ਕੰਮ ਲੋਟ ਕਰ ਲਿਆ। ਬਸ ਫਿਰ ਆਪਣਾ ਜਦ ਮਰਜ਼ੀ ਮਸ਼ੀਨ ਆ ਜਾਵੇ, ਟੈਨਸ਼ਨ ਫਰੀ ਹੈ ਆਪਾਂ। ਬਾਕੀ ਦੇਖਦੇ ਆ ਹਲੇ ਸਵੇਰ ਨੂੰ ਵੀ ਕਿਆ ਪਤਾ। ਹਲੇ ਅੱਜ ਆਪਣੇ ਪੜੋਸੀਆਂ ਪਾਣੀ ਦੀ ਉਹਨਾਂ ਵੀ ਨਹੀਂ ਆਈ ਹੈ ਮਸ਼ੀਨ ਹਲੇ। ਸਵੇਰ ਟਾਈਮ ਦਾ ਟਾਈਮ ਦਿਆ ਪਤਾ ਕਰਿਆ ਤਾਂ ਫੋਨ ਆਪਾਂ ਨੇ, ਕਹਿੰਦਾ ਦੋ ਕਿੱਲੇ ਆ ਮੇਰੇ ਆਪਣੇ, ਕਹਿੰਦਾ ਉਹ ਵੱਢ ਕੇ ਗਿਰੇ ਵੇ ਆ, ਕਹਿੰਦਾ ਵੀ ਬੱਦਲ ਜਿਹਾ ਹੋਇਆ ਵਾ, ਕਹਿੰਦਾ ਵੱਢ ਕੇ ਵੀ ਫੇਰ ਆਉਂਗਾ। ਬਾਕੀ ਪਤਾ ਨਹੀਂ ਹੁਣ ਦੋ ਕਿੱਲੇ ਦਾ ਕਹਿਣੇ ਦੇ ਹੁੰਨੇ ਆ ਵੀ ਇਹਨਾਂ ਦੇ, ਤੁਹਾਨੂੰ ਪਤਾ ਹੀ ਹੈ ਤੁਹਾਨੂੰ, ਦੋ ਐ ਕਿ ਚਾਰ ਐ ਕਿ ਪੰਜ ਐ। ਮੈਨੂੰ ਤਾਂ ਲੱਗਦਾ ਨਹੀਂ ਹੈ ਵੀ ਦੁਪਹਿਰੇ ਤੇ ਪਹਿਲਾਂ ਆ ਜਾਊਗਾ, ਦੁਪਹਿਰੇ ਬਾਰਾਂ ਇੱਕ ਇੱਕ ਵਜੇ ਦੇ ਕਰੀਬ ਆਊਗਾ ਜੇ ਆਇਆ, ਇਹ ਤੇ ਪਹਿਲਾਂ ਨਹੀਂ ਆਉਂਦਾ। ਅੱਧੀ ਦਿਹਾੜੀ ਲਾ ਕੇ ਉੱਥੇ ਆਪਣੇ ਪਿੰਡ ਮਾ ਫੇਰ ਆਊਗਾ ਉਹਨਾਂ ਨੂੰ ਉਹ ਬਈ, ਕਿਉਂ ਉਹਨਾਂ ਕੰਮ ਫਿਰ ਉਹਨੂੰ ਆਏ ਵੀ ਹਨੇਰੇ ਤੱਕ ਚੱਲੀ ਜਾਊਗੀ ਉਹਨਾਂ ਵੀ ਇੰਨਾ ਕੁ ਪਰਾਂ ਵੱਢਿਆ ਨਾ ਵੀ ਦਿਹਾੜੀ ਠੋਕ ਕੇ ਲੱਗ ਜੂਗੀ। ਐਂ ਤਾਂ ਮੈਂ ਕਿਹਾ ਤਾ ਵੀ ਜੇ ਇੱਧਰ ਟਾਈਮ ਜੇ ਤੇ ਖਾਲੀ ਹੋ ਗਿਆ ਮਹਾਂ ਵੀ ਆਪਾਂ ਵਢਾ ਲੂੰਗੇ, ਇੱਕ ਭਰੀ ਇੱਕ ਭਰਾ ਲੂੰਗੇ ਮਹਾਂ ਟਰਾਲੀ, ਜਿੰਨੀ ਕੁ ਵੱਢ ਹੋਈ ਮਹਾਂ ਵੱਢ ਲੂੰਗੇ। ਕਹਿੰਦਾ ਚੱਲ ਦੇਖ ਲੂੰਗੇ, ਪਰ ਮੁਸ਼ਕਲ ਹੈ ਉਹਨਾਂ ਦੀ ਉਹ ਵੱਢ ਹੋਣੀ ਅੱਜ। ਸਵੇਰ ਨੂੰ ਇਹ ਦੇਖੂਗੇ ਕਿਸ ਟਾਈਮ ਪਊਗਾ ਨੰਬਰ ਆਪਣਾ। ਚਲ ਐਂ ਤਾਂ ਮੌਸਮ ਨਾ ਖਰਾਬ ਹੋਇਆ ਬਈ, ਡਰ ਵੀ ਕੋਈ ਨਹੀਂ, ਚਾਹ ਲਿਆ ਤਾਂ ਦੋ ਦਿਨ ਲੰਘ ਜਾਵੇਂ, ਕੋਈ ਚੱਕਰ ਨਹੀਂ ਹੈ। ਪਰ ਮੌਸਮ ਤੇ ਡਰ ਲੱਗਦਾ ਬਈ ਘੜੀ 'ਚ, ਜਿਸ ਤਰ੍ਹਾਂ ਬੱਦਲ ਸਵੇਰੋਂ ਰਾਤ ਹਵਾ ਬਹੁਤ ਚਲੀ ਤੜਕੇ ਜੇ 'ਚ ਤਿੰਨ ਸਾਢੇ ਤਿੰਨ ਵਜੇ, ਬਹੁਤ ਡਰ ਲੱਗਦਾ ਇਸ ਤਰ੍ਹਾਂ ਫਿਰ ਬਈ। ਬਾਕੀ ਪਰਮਾਤਮਾ ਦੇਣੇ ਵਾਲਾ, ਉਹਦੇ ਉੱਪਰ ਭਰੋਸਾ ਬਸ। ਆਹ ਦੇਖੋ ਬਈ ਜਿਸ ਤਰ੍ਹਾਂ ਜਿਹੜੀ ਖੜੀ ਹੈ ਨਾ, ਖੜੀ ਮੈਂ ਤੇ ਇੱਕਣਾ ਆਪਾਂ ਨੇ ਬਸ ਇੱਕ ਇੱਕ ਬੂਟੇ 'ਪਾ ਪੈਰ ਰੱਖ ਕੇ ਅੰਦਰ ਨੂੰ ਦੱਬ ਦੇਣੀਆਂ ਏ। ਤਾਂ ਜ਼ਿਆਦਾ ਦਾਤੀ ਗੈਲ ਵੱਢਣ ਦੀ ਲੋੜ ਨਹੀਂ ਹੈ, ਬਸ ਪੈਰਾਂ ਗੈਲ ਆਏ ਅੰਦਰ ਨੂੰ ਦੱਬ ਦੇਣੀ ਆ ਇੱਕ ਇੱਕ ਬੂਟਾ।
ਡੌਲ ਦੇ ਉੱਪਰ ਤੇ ਅੰਦਰ ਨੂੰ ਮੁੜ ਜਾਂਦਾ ਵਾ, ਡੌਲ ਦਿਖਣ ਲੱਗ ਜਾਂਦੀ ਹੈ। ਨਾਲੇ ਡੌਲ ਦਿਖੀ ਜਾਂਦੀ ਹੈ ਤਾਂ ਉਹ ਡਰਾਈਵਰ ਨੂੰ ਵੀ ਸੌਖਾ ਰਹਿੰਦਾ ਬਈ, ਡੌਲ ਦੇ ਲਾਗ ਲੂਗ ਲਾਉਂਦੇ ਨਹੀਂ, ਨਹੀਂ ਬਹੁਤੀ ਜ਼ਿਆਦਾ। ਚੱਲ ਫਿਰ ਨਹੀਂ ਬਲੇਡ ਗੱਲ ਨਾ ਨਾਲੀਆਂ ਜਿਹੜੀਆਂ ਸੁੱਖੂ ਜਮਾ ਥੱਲੇ ਵੀ ਨਾ ਵਿਛਾ ਦੇ ਕਰ ਬੂਟਾ, ਦੇਖਿਆ ਥੱਲੇ ਹੀ ਜੜਮਾ ਹੀ ਵਿਛਾ ਦੇ ਆ, ਥੱਲੇ ਹੀ ਰਹਿ ਜਾਣਾ। ਆ ਦੇਖ, ਜਿਹੜਾ ਛੋਟਾ ਹੁੰਦਾ ਉਹਨੂੰ ਨਾ ਜ਼ਿਆਦਾ, ਉਹਨੂੰ ਨਾ ਉਹ ਕਰੇ ਕਰ। ਪੈਰ ਗੈਲ ਤਾਂ ਦੱਬ ਗਏ, ਲੱਗਦਾ ਹੀ ਕੁਛ ਨਹੀਂ ਬਾਈ। ਵੱਡਿੰਗ ਪੱਟਦੇ ਜਾਓ, ਮੈਕਣਾ ਪਿੱਛੇ ਨੂੰ ਦੱਬੀ ਜਾਓ, ਸੌਖਾ ਕੰਮ ਹੈ। ਹਾਂ ਦੇਖੋ ਇੱਧਰ ਸੁੱਖੂ ਦੱਬਦਾ ਜਾ ਰਿਹਾ ਇੱਕ ਪਾਸੇ ਦੀ, ਇੱਕ ਪਾਸੇ ਦੀ ਮੈਂ ਦੱਬ ਰਿਹਾ। ਆਹ ਦੇਖੋ ਐਨ ਅੰਦਰ ਨੂੰ ਦੱਬ ਗਈ ਨਾ, ਤਾਂ ਇਸ ਤਰ੍ਹਾਂ ਸੌਖਾ ਰਹੂਗਾ, ਦਾਤੀ ਗੱਲ ਨਹੀਂ ਵੱਢਣ ਦੀ ਲੋੜ ਹੈ ਖੜੀ 'ਚ। ਦੇਖੋ ਆਹ ਉਹੀ ਕਿੱਲਾ ਜਿਹੜੇ 'ਚ ਆਪਾਂ ਨੇ ਸਪਰੇਅ ਕਰੀ ਤੀ ਬਈ, ਕਬਾੜ ਹੋ ਗਿਆ ਤਾ ਜਿਹੜੇ 'ਚ। ਦੇਖੋ ਹੁਣ ਹਾਂ ਮਰਾ ਦਿਆ ਫਨਕਾਰਾ ਸੁੱਖੂ ਨੇ ਬਈ। ਦੇਖੋ ਕਿਆ ਲਿਆ, ਕੋਲਡ ਡਰਿੰਕ ਲੈ ਕੇ ਆਇਆ ਬਈ, ਨਮਕੀਨ। ਕਰ ਰਿਹਾ ਬਾਲ ਨਾਰਾਇਣ ਪਾਰਟੀ ਬਿਹਾਰ ਤੇ ਆਣੇ ਕੇ ਨਾਮ ਕੀ ਹੈ। ਰਣਜੀਤ ਤੂੰ ਵੀ ਕਰਾਗਾ ਹੈਂ ਯਾਰ? ਠੰਡਾ ਮੰਗਵਾਇਆ ਬਾਲ ਨਾਰਾਇਣ ਨੇ ਬਈ, ਦੇਖੋ
छः से छः महीना बैठ गया, बहुत पैसा
ਹੈ।
छः महीना बैठ गया।
ਬੇਬੀ ਕਿਆ ਲੋੜ ਤੀ ਆਣੇ ਕੀ
अभी लोग क्या करते हैं किस्ती करके किस्ती
ਹੈ? ਨਹੀਂ ਜਾ ਕੇ ਕਿਆ ਕਰਿਆ ਤੰਨੇ?
अरे
ਜਾ ਕੇ ਕਿਆ ਕਰਿਆ?
क्या जीरी लगवाए में भी आ जाता तो कमा लिया।
ਹੂੰ, ਫੇਰ ਗੇਹੂੰ ਕਟਵਾ ਕੇ ਜਾਂਦਾ, ਠੀਕ ਹੈ,
लगातार कमाते फिर तो पैसा।
ਫੇਰ ਚਾਰ ਪੈਸੇ ਵੀ ਬਣਦੇ, ਪੰਜ ਦਸ ਹਜ਼ਾਰ ਰੁਪਈਆ ਲੋੜ ਤਿਉ ਲੈ ਜਾਂਦਾ।
मैं तो
ਜਦ ਤੋਂ ਆਣ ਕੇ ਬੰਦਿਆਂ ਕੀ ਬਾਤਾਂ ਮਾ
मैं मर गया सोना।
ਦੌੜ ਗਿਆ ਤਾਂ ਇਹ ਬੰਦਾ ਬਾਈ ਦਸ ਹਜ਼ਾਰ ਰੁਪਈਆ ਲੈ ਕੇ ਬਾਵੇ ਪਕੜਿਆ ਜਾ ਕੇ ਸਾਧਾਂ ਪਰਿਓ।
ਦੇਖ ਲਓ
ਮੱਛੀ ਜੋ ਖਾ ਰਹਿੰਦਾ।
ਵੀ ਤਾਂ ਹਿਸਾਬ ਕਿਤਾਬ ਕਰਕੇ ਜਾ ਅਗਲੇ ਗੱਲ ਜੇ ਜਾਣਾ ਤੈਨੂੰ ਨਹੀਂ ਥੋੜੀ ਜਾਏ ਕਰਾਂ। ਇਹ ਕਹਿ ਰਿਹਾ ਕਰਜ਼ਾ ਹੀ ਹੋ ਗਿਆ, ਮੈਂ ਕਹਿ ਰਿਹਾ ਸੱਤਰ ਅੱਸੀ ਹਜ਼ਾਰ ਰੁਪਈਆ ਕਰਜ਼ਾ ਹੈ। ਕਰਜ਼ਾ ਤਾਂ ਚੜੂਗਾ ਹੀ ਜਦ
छः सात महीना में मैं गया ना, छः सात महीना में करीबन अस्सी एक लाख रुपया कमाया।
ਘਰਾਂ ਬੈਠੂਗਾ, ਘਰਾਂ ਬੈਠ ਕੇ ਖਾਇਆ ਹੀ ਕਿਆ ਕਰਿਆ। ਹੂੰ
एक लाख छः सात महीना में कमा लिया था फल फल।
ਅਬ ਕਮਾਂਦਾ ਤਾਂ ਜ਼ਿਆਦਾ ਹੀ ਰਹਿੰਦਾ, ਠੀਕ ਹੈ। ਅਕਲ ਤਾਂ ਹੈ ਨਹੀਂ ਤੁਹਾਨੂੰ
वही हो गया जी।
ਵੀ, ਅਕਲ ਤਾਂ ਹੈ ਨਹੀਂ। ਗੇਹੂੰ ਕਟਵਾ ਕੇ ਜਾਂਦੇ ਜਦ ਨਰੈਣ ਗਿਆ ਤਾਂ ਜਦ ਜੀਰੀ ਕੀ ਲਵਾਈ ਮੈਂ ਯਹਾਂ ਪਹੁੰਚ ਜਾਂਦੇ।
हाँ हाँ, ये गलती हो गया
ਨਾ ਨਾ
ਲੈ ਲਈ ਹੈ ਬਹੁਤ ਬਹੁਤ ਔਰ ਤਾਂ ਹੈ ਬਈ।
जी। हाँ जी।
ਜੀਰੀ ਲਵਾਈ ਮੈਂ ਪਹੁੰਚ ਜਾਂਦੇ, ਠੀਕ ਹੈ।
हाँ हम्म,
ਜੀਰੀ ਲਵਾਈ ਮੈਂ ਪਹੁੰਚ ਕੇ
हाँ।
और निकाल ले।
ਦੋ ਮਹੀਨੇ ਲਾ ਕੇ ਚਲੇ ਜਾਂਦੇ, ਚਾਹੇ
मैं वहाँ भी गया, मैं संदीप भाई को डर से डर से भाग गया जी।
ਮਹੀਨਾ ਲਾ ਕੇ ਫੇਰ ਆ ਜਾਂਦੇ ਗੇਹੂੰ ਬਜਾਈ ਗੇਹੂੰ ਬਜਾਈ ਕੇ ਟਾਈਮ ਦੇ ਪਹਿਲਾਂ।
संदीप भाई के डर से भाग,
ਲੈ
ਹੈ
डर से भाग गए हम।
ਕਿਉਂ ਡਰ ਕਾਸ ਕਾ
ਲੈ ਹੋਰ
गिराया मारने के लिए ना, तो मैं क्या क्या पता कूट कूट कर देगा फिर।
ਹੈ? ਕੁੱਟ ਕਾਸੇ ਕਰਦਾ?
ਪਵਨ।
ਕੁੱਟ ਕਰਨੀ ਹੁੰਦੀ ਤੇਰੀ ਕੁੱਟ ਫੇਰ ਮਹੀਨਾ ਕਰ ਦਿੰਦੇ ਜਾ ਕੇ ਸਾਧਾਂ ਪਰ। ਕੁੱਟ ਕੇ ਕੁੱਟ ਕੇ ਕਿਆ ਮਿਲਦਾ ਮੈਨੂੰ ਤੇਰੇ ਪਤਾ ਨਹੀਂ ਪਤਾ ਪਹਿਲਾਂ ਮੈਨੂੰ।
संजय भाई कहता था तेरा बहुत कूटता है, मैं क्या मेरा तो आगे रब कूट के भेज दिया है तो मैं ऐसा हो रहा हूँ।
ਤੇ ਜਦ ਤੋਂ ਜਦ ਤੈਨੂੰ ਇਤਨਾ ਸਮਝਾਵਾਂ, ਮੰਨੇ ਕਿਤਨਾ ਸਮਝਾਇਆ ਤੈਨੂੰ, ਤਾਂ ਫੇਰ ਪਾਗਲਾਂ ਵਾਲੀ ਬਾਤਾਂ ਕਰਾ ਡੰਗਰਾਂ ਵਾਲੀ, ਫੇਰ ਅਗਲੇ ਨੂੰ ਗੁੱਸਾ ਆਊਗਾ ਨਹੀਂ ਅੱਗੇ ਦੇ। ਤਾਂ ਬਾਰ ਬਾਰ ਇੱਕੋ ਬਾਤ ਕੀ ਰਿੱਟ ਪਿੱਟੀ ਜਾ।
और निकाल लीजिए सरदार, और ले लीजिए सरदार।
ਬਹੁਤ ਆ ਰਦੋ ਬਸ, ਮੈਂ ਤਾਂ ਖਾਣੀ ਵੀ ਨਹੀਂ। ਆ ਜਾਓ ਬਈ, ਕੋਲਡ ਡਰਿੰਕ ਪੀ ਲਓ। ਆ ਨਵੀਂ ਆਈ ਹੈ ਬ੍ਰਾਂਡ, ਇਹ ਵਾਲੇ ਲੇਬਲ ਜੇ ਬਦਲਦੇ ਹੀ ਰਹਿੰਦੇ ਹੈ।
ਪੁਰਾਣੀ ਸਟਿੱਕਰ ਲੈ।
ਆਹੋ ਲੇਬਲ ਬਦਲਿਆ ਵਾ।
ਹੂੰ।
ਮਾਰਤੀ ਝੁੱਟੀ ਬਈ, ਰਹਿ ਗਿਆ ਘੰਟੇ ਕੁ ਦਾ ਕੰਮ ਹੋਰ। ਇੱਕ ਕਿੱਲੇ ਚ ਆ, ਉਹ ਚ ਟੱਕੀਆਂ ਗਿਰੀਆਂ ਮੈਂ ਜ਼ਿਆਦਾ, ਉਹਦੇ ਮੈਂ ਕੰਮ ਹੈ ਥੋੜਾ ਜਿਹਾ, ਬਾਕੀ ਤਾਂ ਨਿਬੜ ਗਿਆ। ਬਾਕੀ ਨਹੀਂ ਐਡਾ ਕੰਮ ਹੈ ਖਾਸ, ਲਾਗਾਂ ਪੈਰਾਂ ਗਲੇ ਮੋੜਨੇ ਦਾ ਕੰਮ ਹੈ, ਦੱਬਣੇ ਦਾ ਅੰਦਰ ਨੂੰ। ਬਾਕੀ ਦਾਤੀ ਦਾ ਕੰਮ ਇੱਕੇ ਕਿੱਲੇ 'ਚ ਹੈ, ਘੰਟਾ ਕੁ ਲੱਗਣਾ। ਬਾਕੀ ਫਿਰ ਦੇਖਦੇ ਆਂ ਕਿਆ ਕੰਮ ਕਰਦੇ ਆ ਅੱਗੇ। ਫਿਰ ਆਪਾਂ ਨੇ ਫਿਰ ਸੱਚੋਂ ਪੰਜੋਖਰਾ ਸਾਹਿਬ ਜਾ ਕੇ ਆਉਣਾ ਬਈ, ਅੱਜ ਸੰਡੇ ਹੈ। ਲਾ ਕੇ ਔਰ ਆਪਣਾ ਘੰਟਾ ਕੁ ਫਿਰ ਚੱਲਦੇ ਆਂ।
ਲਓ ਜੀ, ਵੜਤੀਆਂ ਇਹਦੀਆਂ ਵੀ ਲਾਗਾਂ ਆਪਾਂ ਨੇ ਸਵਾਰਤੀਆਂ। ਦੇਖੋ, ਉਰਨ ਟੱਕੀ ਬਹੁਤ ਗਿਰੀ ਵੀ ਦੀ ਖੁੰਝਾ ਜ਼ਿਆਦਾ ਦਾ, ਜਿੱਥੇ ਨੂੰ ਬਹੁਤਾ ਚੱਕ ਦਿਆ, ਉਹ ਰਹਿ ਗਿਆ ਥੋੜਾ ਜਿਹਾ, ਉਹਨੂੰ ਵੀ ਦੇਖੂਗੇ ਉੱਪਰ ਤੇ ਚੱਕ ਕੇ ਕਬਾੜ, ਉਹਨੂੰ ਸਵੇਰ ਨੂੰ ਕਰ ਦੂੰਗੇ ਫਿਰ। ਬਾਕੀ ਪਹਿਲਾਂ ਕੰਮ ਫਾਈਨਲ ਕਰ ਦਿੰਨੇ ਇੱਕ ਵਾਰ, ਕਸਰ ਮਸਰ ਜਿੱਥੇ ਨੂੰ ਹੋਊਗੀ ਆਪਾਂ ਬਾਅਦ ਚ ਕੱਢ ਲਾਂਗੇ। ਦੇਖੋ, ਇਸ ਤਰ੍ਹਾਂ ਸਵਾਰਤੀ ਸਾਰੀ ਲਾਗ, ਆਹੀ ਲਾਗ ਰਹਿ ਗਈ ਦੀ ਗੰਨੇ ਦੇ ਲਾਗ ਲਾਗ। ਤੇ ਬਾਕੀ ਪਰਾਂ ਦੋ ਸਾਈਡਾਂ ਕਰਤੀਆਂ ਤੇ ਇੱਕ ਸਾਈਡ ਉਹ ਰਹਿ ਗਈ, ਉਹ ਵੀ ਘੱਟੇ ਆ ਖੜੀ ਹੋਆ ਉਧਰ ਤਾਂ ਨਹੀਂ, ਉਹ ਤਾਂ ਇਸ ਤਰ੍ਹਾਂ ਹੀ ਦੱਬ ਹੋ ਜਾਣੀ। ਦੱਬਦੇ ਆ ਜਾ ਦੇਖ ਕੇ ਪੈਰਾਂ ਗੱਲ ਆ ਜਾ, ਹੁਣ ਦੱਬਦੇ ਆ ਇੰਨਾ ਪੈਰਾਂ ਗੱਲ ਖੜੀ ਖੜੀ ਆ ਜਿੱਥੇ। ਨਿਕਲਿਆ ਗਰਮੀ। ਲਓ ਜੀ, ਕਰਤਾ ਇੱਧਰ ਦਾ ਕੰਮ ਆਪਾਂ ਨੇ ਫਾਈਨਲ, ਸਾਰੇ ਸਿਰੇ ਸੁਰੇ ਸਭ ਹੋ ਗਏ ਬਈ, ਓਕੇ ਆ ਕੰਮ। ਬਾ ਹੁਣ ਆਪਣਾ ਜਦ ਮਰਜ਼ੀ ਮਸ਼ੀਨ ਆ ਜਾਵੇ, ਕੋਈ ਟੈਨਸ਼ਨ ਨਹੀਂ। ਬਸ ਟਰਾਲੀ ਲਾ ਕੇ ਦਾਣੇ ਪਾਉਣੇ ਦਾ ਕੰਮ ਹੈ, ਜਾਂ ਇੱਕ ਜਣਾ ਦਾਤੀ ਲੈ ਕੇ ਬਾ ਗੈਲ ਗੈਲ ਘੁੰਮਣੇ ਦਾ ਕੰਮ ਹੈ। ਹੋਰ ਬਸ ਲੱਗਾਂ ਲੁੱਗਾਂ ਸਭ ਓਕੇ ਹੋ ਗਈਆਂ, ਅਬ ਦਿੱਕਤ ਨਹੀਂ ਹੈ ਹੁਣ ਕੋਈ ਵੀ, ਕਿ ਨਹੀਂ? ਜਦ ਮਰਜ਼ੀ ਆ ਜਾਵੇ ਹੁਣ, ਚਾਹੇ ਕੱਲ੍ਹ ਨੂੰ ਆ ਜਾਵੇ, ਚਾਹੇ ਪਰਸੋਂ ਨੂੰ ਆ ਜਾਵੇ। ਪਤਾ ਨਹੀਂ ਆਈ ਕਿ ਨਾ ਮਸ਼ੀਨ ਹੈ, ਲੰਘਦੀ ਸੁਣੀ ਤਾਂ ਹੈ ਨਹੀਂ ਹੈ, ਸੁਣੀ ਆਵਾਜ਼ ਨਾ ਆਂਦੀ ਜਾਂਦੀ, ਮੈਨੂੰ ਤਾਂ ਨੀ ਲੱਗਦਾ ਵੀ ਆਈ ਹੋਣੀ। ਚਲੋ ਫਿਰ ਚੱਲੀਏ, ਚੱਕੋ ਉਹ ਨਮਕੀਨ ਔਰ ਬੋਤਲ ਜੀ ਉਹ। ਚਲੋ।